ਨਗਰ ਖੇੜੀ ਗੁਰਨਾ, ਜੋ ਘਨੌਰ ਹਲਕੇ ਵਿੱਚ ਪੈਂਦਾ ਹੈ, ਆ ਕੇ ਬਹੁਤ ਮਨ ਖੁਸ਼ ਹੋ ਰਿਹਾ ਹੈ। ਮੈਂ ਸਾਰੇ ਨੌਜਵਾਨਾਂ ਨੂੰ ਤੇ ਮੇਰੇ ਭਰਾਵਾਂ ਨੂੰ ਜੀ ਆਇਆਂ ਆਖਦਾ ਹੋਇਆ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਘਨੌਰ ਦੇ ਵਿੱਚ ਬਾਬਾ ਹਰਪਾਲਪੁਰ ਜੀ, ਰਣਬੀਰ ਸਿੰਘ ਜੀ ਤੇ ਬਲਵਿੰਦਰ ਸਿੰਘ ਜੀ ਨੌਜਵਾਨ ਡਾਹਰੀਆਂ ਤੋਂ ਇਹ ਸਾਰੇ ਪ੍ਰੋਗਰਾਮ ਕਰਵਾ ਰਹੇ ਨੇ। ਤੇ ਸਭ ਤੋਂ ਉੱਪਰ ਗੱਲ ਹੈ ਕਿ ਜਿਹੜਾ ਇੱਕ ਇਨਕਲਾਬੀ ਤਬਦੀਲੀ ਆਈ ਹੈ ਪਿਛਲੇ 2-4 ਦਿਨਾਂ 'ਚ, ਹਾਲਾਂਕਿ ਮੈਂ 28 ਦਿਨਾਂ ਤੋਂ ਲਗਾਤਾਰ ਕਿਤੇ ਨਾ ਕਿਤੇ ਤੁਹਾਡੇ MP ਹਲਕੇ 'ਚ ਜਾ ਰਿਹਾ ਹਾਂ, ਪਰ ਪਿਛਲੇ 4 ਕੁ ਦਿਨਾਂ ਤੋਂ ਜਿਹੜੀ ਇੱਕਦਮ ਤਬਦੀਲੀ ਆਈ ਹੈ, ਮੈਨੂੰ 1989 ਯਾਦ ਆਇਆ, ਜਦੋਂ ਮੈਂ ਆਪ ਖੁਦ 26 ਕੁ ਸਾਲ ਦਾ ਸੀ। ਉਦੋਂ ਸਾਰੇ ਪੰਜਾਬ ਦੇ ਵਿੱਚ ਇੱਕ ਸੋਚ ਦੇ ਲੋਕ ਜਿੱਤੇ ਸੀ 1989 'ਚ। ਉਹ ਤਬਦੀਲੀ ਕੇਵਲ 48 ਘੰਟੇ ਪਹਿਲਾਂ ਆਈ ਸੀ। ਮੈਨੂੰ ਨਹੀਂ ਪਤਾ ਹੁੰਦਾ ਸੀ ਕਿ ਅਗਲੇ ਪਿੰਡ ਦਾ ਬੰਦਾ ਕਿਹੜਾ ਕੰਮ ਕਰ ਰਿਹਾ ਹੈ, ਉਹਨੂੰ ਨਹੀਂ ਪਤਾ ਹੁੰਦਾ ਸੀ ਕਿ ਦੂਜੇ ਪਿੰਡ ਦਾ ਕਿਹੜਾ ਕਰ ਰਿਹਾ ਹੈ। ਕੋਈ ਸੰਗਠਿਤ ਢਾਂਚਾ ਨਹੀਂ ਸੀ। ਜਿਹੜਾ ਜਿੱਥੇ ਬੈਠਾ ਸੀ ਉਹ ਉੱਥੋਂ ਹੀ ਲੱਗ ਗਿਆ, ਜਿਹਨੂੰ ਕੋਈ ਜਾਣਦਾ ਹੈ, ਉਹ ਉਹਦੇ ਕੋਲ ਚਲਾ ਗਿਆ। ਕੋਈ ਦੋਸਤੀ ਯਾਰੀ, ਫੋਨ ਵਗੈਰਾ ਉਸ ਟਾਈਮ ਨਹੀਂ ਸੀ ਹੁੰਦੇ। ਇਹ ਵੀ ਸੋਚ ਕੇ ਦੇਖੋ ਅੱਜ ਦੇ ਨੌਜਵਾਨ, ਨਾ ਫੋਨ ਹੋਣ ਦੇ ਬਾਵਜੂਦ ਵੀ ਕਿਵੇਂ ਇੱਕ ਦੂਜੇ ਨੂੰ ਸੁਨੇਹੇ ਚਲੇ ਗਏ, ਪਤਾ ਨਹੀਂ ਦਿਲਾਂ ਨੇ ਦੇਤੇ। ਸੋ ਅੱਜ ਤੁਹਾਡਾ ਇਹ ਮੈਂ ਇਕੱਠ ਦੇਖ ਕੇ ਜਿਹੜੀ 4 ਦਿਨ ਦੀ ਤਬਦੀਲੀ ਆਈ ਹੈ, ਉਹ ਉੱਪਰ ਨੂੰ ਜਾ ਰਹੀ ਹੈ, ਉਹ ਚੀਜ਼ ਮੇਰਾ ਦੇਖ ਕੇ ਬਹੁਤ ਮਨ ਪ੍ਰਸੰਨ ਹੋਇਆ। ਅੱਜ ਜਿਹੜੀਆਂ ਇਲੈਕਸ਼ਨਾਂ ਚੱਲ ਰਹੀਆਂ ਨੇ, ਉਹਨਾਂ ਇਲੈਕਸ਼ਨਾਂ ਦੇ ਵਿੱਚ ਸਿਧਾਂਤਕ ਜਿਹੜੀ ਪਹਿਰਾਦਾਰੀ ਕਰ ਰਹੀ ਹੈ, ਪਿਛਲੇ 47 ਸਾਲ ਦਾ ਮੇਰੇ ਕੋਲ ਅੱਖੀਂ ਡਿੱਠਾ, ਤਨ ਤੇ ਹੰਢਾਇਆ ਜਾਂ ਮਨ ਨਾਲ ਵਿਚਾਰਿਆ ਹੋਇਆ ਇਤਿਹਾਸ ਹੈ। ਉਸ ਇਤਿਹਾਸ ਦੇ ਵਿੱਚੋਂ ਮੈਂ ਕੁਝ ਗੱਲਾਂ ਆਪ ਜੀ ਨਾਲ ਇੱਕ ਪਰਿਵਾਰਕ ਤੌਰ ਤੇ ਸਾਂਝੀਆਂ ਕਰਨਾ ਚਾਹੁੰਦਾ। ਮੈਂ ਤੇ ਤੁਸੀਂ ਉਸ ਪੰਜਾਬ ਦੇ ਪਰਿਵਾਰਕ ਜਾਏ ਹੋ ਜਿਹੜਾ ਪੰਜਾਬ ਗੁਰਾਂ ਦੇ ਨਾਂ ਤੇ ਵਸਦਾ ਹੈ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਸ ਪੰਜਾਬ ਨੂੰ ਇੱਕ ਐਸੀ ਅੱਖ ਲੱਗੀ ਹੈ, ਜਿਵੇਂ ਨਜ਼ਰ ਲੱਗੀ ਹੈ ਕਿ ਇਹ 50 ਸਾਲ ਤੋਂ ਪਿੱਛੇ ਹੀ ਪਿੱਛੇ ਆ ਰਿਹਾ ਹੈ।
ਚਾਹੇ ਕੌਮੀ ਗੱਲਾਂ ਹੋਣ, ਚਾਹੇ ਸਾਡੀ ਆਰਥਿਕਤਾ ਦੀਆਂ ਗੱਲਾਂ ਹੋਣ, ਹਰ ਖੇਤਰ ਦੇ ਵਿੱਚ ਅਸੀਂ ਪਿੱਛੇ ਨੂੰ ਆ ਰਹੇ ਹਾਂ। ਅੱਜ ਹਿੰਦੁਸਤਾਨ ਦੇ ਵਿੱਚ ਸਾਡਾ ਸਟੇਟਸ ਬਿਲਕੁਲ ਹਲਕਾ ਤੇ ਹੌਲਾ ਜਿਹਾ ਹੋਇਆ ਹੋਇਆ। ਇਹ ਗੱਲਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ 1982-83 ਚ ਕਹਿੰਦੇ ਰਹੇ ਸੀ। ਮੇਰੇ ਨੌਜਵਾਨਾਂ ਨੇ, ਮੇਰੇ ਬੱਚਿਆਂ ਬਰਾਬਰ ਤੁਸੀਂ ਬੈਠੇ ਹੋ, ਕਦੇ YouTube ਤੇ ਭਰਪੂਰ ਸਿੰਘ ਬਲਬੀਰ ਦੀ ਸਪੀਚ ਸੁਣੀ ਹੋਣੀ ਹੈ, ਜੇ ਨਹੀਂ ਸੁਣੀ ਤਾਂ ਅੱਜ ਸੁਣ ਲਿਓ। ਭਰਪੂਰ ਸਿੰਘ ਬਲਬੀਰ ਪਾਇਓ, ਤੁਹਾਡੇ ਸਾਹਮਣੇ ਸਪੀਚ ਆਊਗੀ। ਉਹ ਸਪੀਚ ਕਦੋਂ ਦੀ ਹੈ? ਉਹ ਸਪੀਚ 20 ਸਤੰਬਰ 1983 ਦੀ ਹੈ। ਸੰਤ ਜਰਨੈਲ ਸਿੰਘ, ਭਾਈ ਅਮਰੀਕ ਸਿੰਘ, ਹਰਮਿੰਦਰ ਸਿੰਘ ਸੰਧੂ ਤੇ ਬਾਕੀ ਵੀ ਸਾਰੇ ਲੀਡਰ ਉੱਥੇ ਸਟੇਜ ਤੇ ਬੈਠੇ ਨੇ, ਜਿਵੇਂ ਤੁਸੀਂ ਬੈਠੇ ਹੋ। ਮੰਜੀ ਸਾਹਿਬ ਦੀਵਾਨ ਹਾਲ ਖਚਾ ਖਚ ਭਰਿਆ, ਉਹਦੇ ਵਿੱਚ ਤੁਹਾਡਾ ਇਹ ਕੈਂਡੀਡੇਟ ਕਹਿ ਲਓ, ਅੱਜ ਤਾਂ ਕੈਂਡੀਡੇਟ ਵੀ ਬੈਠਾ ਸੀ। ਉਹ ਜਿਹੜੀ 25 ਮਿੰਟ ਦੀ ਸਪੀਚ ਹੈ ਬਲਬੀਰ ਦੀ, ਅੱਗੇ ਫਿਰ ਦੇਖੋ ਅਗਲੇ 42 ਸਾਲ ਜੋ ਪੰਜਾਬ 'ਚ ਹੋਇਆ ਤੇ ਹੋ ਰਿਹਾ ਹੈ, ਉਹ ਉਹਨਾਂ ਦੀ ਸਪੀਚ ਨੇ 20 ਸਤੰਬਰ 1987 1983 'ਚ ਸਭ ਕੁਝ ਦੱਸਦਾ ਸੀ। ਜਿੱਥੋਂ ਤੱਕ ਪੰਜਾਬ ਦੇ ਹਾਲਾਤ ਦਾ ਸਵਾਲ ਹੈ, ਆਖਰ ਕਿਸੇ ਨੂੰ ਤਾਂ ਜ਼ਿੰਮੇਵਾਰ ਠਹਿਰਾਵਾਂਗੇ ਵੀ ਇਹ ਹਾਲਾਤ ਹੋਏ ਕਿਉਂ। ਅੱਜ ਪੰਜਾਬ ਤੇ 3.5 ਲੱਖ ਕਰੋੜ ਰੁਪਏ ਦਾ ਕਰਜ਼ਾ ਹੈ। ਇਹ ਕਦੇ ਨਾ ਸੋਚਿਆ ਕਰੋ ਕਿ ਉਹ ਕਰਜ਼ਾ ਤਾਂ ਸਰਕਾਰ ਤੇ ਹੈ, ਸਾਡੇ ਤੇ ਤਾਂ ਨਹੀਂ। ਸਰਕਾਰ ਕਦੇ ਆਪਣੇ ਘਰੋਂ ਲਿਆ ਕੇ ਕੁਝ ਨਹੀਂ ਦਊਗੀ, ਨਾ ਕੋਈ ਦਿੰਦਾ ਹੁੰਦਾ ਹੈ, ਨਾ ਦਿੱਤਾ ਹੈ। ਸੁਖਬੀਰ ਆਪਣੇ ਘਰ ਚਲਾ ਗਿਆ, ਅਮਰਿੰਦਰ ਆਪਣੇ ਘਰ ਚਲਾ ਗਿਆ ਤੇ ਆ ਭਗਵੰਤ ਆਪਣੇ ਘਰ ਚਲਾ ਜਾਊਗਾ। ਜਿਹੜੇ ਹੂਟੇ ਅੱਜ ਇਹ ਲੈ ਰਿਹਾ ਹੈਲੀਕਾਪਟਰਾਂ ਦੇ, ਉਹ ਹੂਟੇ ਉਹ ਲੈ ਕੇ ਚਲੇ ਗਏ। ਪਰ 3.5 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈ, ਜਿਹਦੀ ਕਿਸ਼ਤ ਦੇਣ ਵਾਸਤੇ ਵੀ ਕਰਜ਼ਾ ਲੈਣਾ ਪੈਂਦਾ ਹੈ, ਉਹਦਾ ਭਾਰ ਤੁਹਾਡੇ ਮੇਰੇ ਤੇ ਹੈ, ਪੰਜਾਬ ਤੇ ਹੈ। ਜ਼ਿੰਮੇਵਾਰ ਕੌਣ ਹੈ? ਸਮੇਂ ਦੀਆਂ ਸਰਕਾਰਾਂ, ਚਾਹੇ ਸੈਂਟਰ ਦੀਆਂ ਹੋਣ ਚਾਹੇ ਸਟੇਟ ਦੀਆਂ ਹੋਣ। ਅਸੀਂ ਅਵੇਸਲੇ ਰਹੇ ਹਾਂ। ਜਿਹੜੇ ਲੋਕ ਪਾਰਟੀ ਰੂਪ 'ਚ ਸਾਨੂੰ ਕੁੱਟਦੇ ਤੇ ਲੁੱਟਦੇ ਰਹੇ ਨੇ, ਅਸੀਂ ਉਹਨਾਂ ਨੂੰ ਹੀ ਵੋਟਾਂ ਪਾਉਂਦੇ ਰਹੇ ਹਾਂ। ਇਹ ਜ਼ਿੰਮੇਵਾਰੀ ਸਾਨੂੰ ਪੰਜਾਬ ਨੂੰ ਕਬੂਲਣੀ ਪਈ। 1978 'ਚ ਪ੍ਰਕਾਸ਼ ਸਿੰਘ ਬਾਦਲ ਦੂਜੀ ਵਾਰ ਚੀਫ ਮਿਨਿਸਟਰ ਬਣਿਆ। 1978 ਦਾ ਵਾਕਾ ਕੱਢੋ ਅੱਜ ਤੁਸੀਂ ਆਪਣੇ YouTube Google ਚੋਂ।
ਤੁਹਾਡਾ ਕਤਲੇਆਮ ਹੋਇਆ, ਹੋਇਆ ਵੀ ਕਦੋਂ? ਜਦੋਂ ਤੁਸੀਂ ਖਾਲਸਾ ਸਾਜਨਾ ਦਿਵਸ ਵਿਸਾਖੀ ਮਨਾਉਂਦੇ ਹੋ। 13 ਅਪ੍ਰੈਲ 1978, 13 ਸਿੱਖਾਂ ਦਾ ਸ਼ਹਾਦਤ ਹੋਈ ਹੈ। ਹੋਈ ਵੀ ਕਿੱਥੇ ਹੈ? ਅੰਮ੍ਰਿਤਸਰ ਸ਼ਹਿਰ 'ਚ। ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਹੋਵੇ, ਅੱਜ 47 ਸਾਲ ਬੀਤ ਜਾਣ ਤੋਂ ਬਾਅਦ ਵੀ ਉਹਨਾਂ ਕਤਲਾਂ ਦਾ ਜ਼ਿੰਮੇਵਾਰ ਕੌਣ ਹੈ, ਸਾਨੂੰ ਨਹੀਂ ਪਤਾ। ਉਸ ਵਕਤ ਦੀ ਸਰਕਾਰ ਨੇ ਕੋਈ ਪ੍ਰੋਪਰ ਚਲਾਨ ਪੇਸ਼ ਨਹੀਂ ਕੀਤਾ। ਉਹ ਬਾਦਲ ਦੀ ਸੈਂਟਰ ਨਾਲ ਇੱਕ ਐਸੀ ਸਾਂਝ ਸੀ ਜਿਹਦੇ ਕਰਕੇ ਆ ਕਤਲੇਆਮ ਹੋਏ ਨੇ। 78 ਚ ਕਤਲੇਆਮ ਬਾਦਲ ਦੇ ਰਾਜ 'ਚ ਹੋਇਆ ਤੇ 2015 ਚ ਸਿੱਖਾਂ ਦਾ ਕਤਲੇਆਮ ਫਿਰ ਬਾਦਲ ਦੀ ਸਰਕਾਰ 'ਚ ਹੋਇਆ। 40 ਸਾਲ ਬਾਅਦ ਤੁਸੀਂ ਪੰਜਵੀਂ ਵਾਰ ਚੀਫ ਮਿਨਿਸਟਰ ਬਣਾਇਆ ਪ੍ਰਕਾਸ਼ ਸਿੰਘ ਬਾਦਲ। ਉਹਨੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਈ, ਉਹਨੇ ਸਿੱਖਾਂ ਦੇ ਕਤਲੇਆਮ ਕਰਾਏ ਤੇ ਲਿਖਿਆ, FIR 'ਚ ਲਿਖਿਆ, ਅਣਪਛਾਤੀ ਪੁਲਿਸ ਮਾਰ ਗਈ ਬਰਗਾੜੀ ਬਹਿਬਲ ਕਲਾਂ। ਕਿਉਂ? ਕਿਉਂਕਿ ਪੰਜਾਬ ਇਹ ਸੋਚਦਾ ਹੀ ਨਹੀਂ ਰਿਹਾ ਕਿ ਜਿਹੜਾ ਸਾਨੂੰ 78 ਚ ਵੀ ਮਾਰ ਰਿਹਾ ਹੈ, 97 ਚ ਵੀ ਸਾਡੇ ਨਾਲ ਵਾਅਦਾ ਮੁਨਾਫੀ ਕਰ ਰਿਹਾ ਹੈ, 7 ਚ ਵੀ ਉਹਦੇ ਬੰਦੇ ਨਸ਼ਾ ਵੇਚਦੇ ਫੜੇ ਗਏ ਨੇ ਮਜੀਠੀਏ ਵਰਗੇ, ਤੇ ਅਸੀਂ ਫਿਰ 12 ਚ ਬਣਾਤਾ। ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਤੀ, ਸਾਡੇ ਮੁੰਡੇ ਸ਼ਹੀਦ ਕਰਤੇ। ਫਿਰ ਜਾ ਕੇ ਤੁਸੀਂ ਸਮਝੇ ਹੋ ਪੰਜਾਬ ਵਾਲੇ, ਤਾਂ ਉਹ ਅੱਜ ਕਿਤੇ ਵੀ ਦਿਸਦਾ ਨਹੀਂ ਹੈ। ਪੈਸੇ ਦੇ ਜ਼ੋਰ ਨਾਲ ਉਹ ਰੈਲੀਆਂ ਜ਼ਰੂਰ ਕਰ ਰਿਹਾ ਹੈ, ਪਰ ਉਹਦਾ ਕੋਈ ਵੀ ਅੱਜ ਪੰਜਾਬ ਦੇ ਵਿੱਚ ਪੱਲਾ ਫੜਨ ਨੂੰ ਰਾਜੀ ਨਹੀਂ ਹੈ। ਪਰ ਇਹ ਫੈਸਲਾ ਤੁਸੀਂ ਬਹੁਤ ਦੇਰ ਬਾਅਦ ਕੀਤਾ। ਤੁਸੀਂ ਦਾ ਮਤਲਬ ਇਹ ਨਹੀਂ ਕਿ ਆਪ ਵੱਡੇ ਹੋ, ਪੰਜਾਬ ਨੇ। ਜਦ ਤੱਕ ਬਾਦਲ ਪੰਜਾਬ ਦਾ ਤੇ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਕਰ ਚੁੱਕਾ ਸੀ ਤੇ ਕਰ ਰਿਹਾ ਸੀ। ਜਦੋਂ ਮਰਿਆ, ਪੰਜ ਵਾਰ ਦਾ ਚੀਫ ਮਿਨਿਸਟਰ, ਸੋਚ ਕੇ ਦੇਖੋ, ਜਦੋਂ ਮਰਦਾ ਉਹ ਹਾਰਿਆ ਹੋਇਆ MLA ਹੈ ਤੇ ਉਹਦੇ ਤੇ ਕੋਟਕਪੂਰੇ ਦੀ ਅਦਾਲਤ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਕੇਸ ਚੱਲ ਰਿਹਾ, ਉਸ ਟਾਈਮ ਮਰਿਆ ਉਹ। ਜੇ ਹਜੇ ਵੀ ਸਿੱਖਾਂ ਨੂੰ ਨਾ ਪਤਾ ਲੱਗੇ ਕਿ ਉਹਨਾਂ ਦਾ ਆਪਣਾ ਕੌਣ ਹੈ, ਪਰਾਇਆ ਕੌਣ ਹੈ, ਫਿਰ ਅਸੀਂ ਬੋਲਦੇ ਆਏ ਹਾਂ, ਬੋਲ ਰਹੇ ਹਾਂ ਤੇ ਬੋਲਦੇ ਰਹਾਂਗੇ। ਸਮਝਣਾ ਨਾ ਸਮਝਣਾ ਇਹ ਤੁਹਾਡਾ ਕੰਮ ਹੈ।
ਹੁਣ ਕਾਂਗਰਸ ਨੂੰ ਦੇਖ ਲਓ, ਜੇ ਬਾਦਲ ਨੇ ਘੱਟ ਨਹੀਂ ਕੀਤੀ, ਕਾਂਗਰਸ ਨੇ ਉਸ ਤੋਂ ਵੱਧ ਕੀਤੀ। ਦਰਬਾਰ ਸਾਹਿਬ ਢਾਇਆ, ਸਾਡਾ ਸਭ ਤੋਂ ਪਿਆਰਾ ਤੇ ਸਮਝਦਾਰ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਾ ਸ਼ਹੀਦ ਕੀਤਾ ਇੱਕ ਸਾਜ਼ਿਸ਼ ਦੇ ਤਹਿਤ। ਦਿੱਲੀ ਸਾਡਾ ਕਤਲੇਆਮ ਕਰਵਾਇਆ। ਉਸ ਕਾਂਗਰਸ ਨੂੰ ਵੀ ਤੁਸੀਂ ਪੰਜਾਬ ਦੇ ਲੋਕ ਵੋਟਾਂ ਪਾ ਕੇ ਚੀਫ ਮਿਨਿਸਟਰ ਬਣਾਉਂਦੇ ਰਹੇ। ਹੈਰਾਨਗੀ ਹੁੰਦੀ ਹੈ ਜਦੋਂ ਅਗਲੀਆਂ ਪੀੜ੍ਹੀਆਂ ਇਹ ਕਿਤਾਬਾਂ ਪੜ੍ਹਨਗੀਆਂ ਕਿ ਫਿਰ ਉਹ ਕਹਿਣਗੇ ਸਾਡੇ ਬਾਬੇ ਫਿਰ ਉਹਨਾਂ ਨੂੰ ਹੀ ਵੋਟ ਕਿਉਂ ਪਾਉਂਦੇ ਸੀ ਜਿਹੜੇ ਪੰਜਾਬ ਦਾ ਤੇ ਕੌਮ ਦਾ ਨੁਕਸਾਨ ਕਰਦੇ ਸੀ, ਕਤਲੇਆਮ ਕਰਦੇ ਸੀ। ਦਰਸ਼ਨ ਸਿੰਘ ਲੋਹਾਰਾ ਪ੍ਰਕਾਸ਼ ਸਿੰਘ ਬਾਦਲ ਨੇ ਲੁਧਿਆਣੇ 'ਚ ਮਰਵਾਇਆ। ਜਸਪਾਲ ਸਿੰਘ ਚੌੜ ਸਿੱਧਵਾਂ ਪ੍ਰਕਾਸ਼ ਸਿੰਘ ਬਾਦਲ ਨੇ ਗੁਰਦਾਸਪੁਰ ਮਰਵਾਇਆ। ਕਰਮਜੀਤ ਸਿੰਘ ਸੁਨਾਮ ਪ੍ਰਕਾਸ਼ ਸਿੰਘ ਬਾਦਲ ਨੇ ਸੁਨਾਮ 'ਚ ਮਰਵਾਇਆ। ਹਰਵਿੰਦਰ ਸਿੰਘ ਡੱਬਵਾਲੀ ਬਾਦਲ ਨੇ ਡੱਬਵਾਲੀ 'ਚ ਮਰਵਾਇਆ। ਇਹ ਸਾਰੀਆਂ ਮੌਤਾਂ ਤੇ ਬਰਨਾਲੇ ਨੂੰ 96 86 ਦੇ ਵਿੱਚ ਚੀਫ ਮਿਨਿਸਟਰ ਬਣਾਇਆ। ਉਹਨੇ ਨਕੋਦਰ 'ਚ 4 ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨੌਜਵਾਨ ਮੁੰਡਿਆਂ ਦਾ ਪੁਲਿਸ ਮੁਕਾਬਲਾ ਕੀਤਾ। ਇਹ ਸਾਰਾ ਕੁਝ ਹੈ ਕੀ? ਇਹ ਤੁਹਾਡੀ 40 45 47 ਸਾਲ ਦੀ ਗਾਥਾ ਹੈ, ਜਿਹੜੀ ਗਾਥਾ ਦੱਸਦੀ ਹੈ ਕਿ ਤੁਸੀਂ ਕੌਮ ਤੇ ਪੰਜਾਬ ਦੇ ਕਾਤਲਾਂ ਨੂੰ ਰਾਜ ਦਿੰਦੇ ਰਹੇ। ਪਰ ਇੱਕ ਸ਼ਿਕਵਾ ਸਾਨੂੰ ਸਾਡੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਪੰਜਾਬ ਨਾਲ ਹੈ ਤੇ ਰਹੂਗਾ ਕਿ ਇਹਨਾਂ ਸਾਰਿਆਂ ਟਾਈਮਾਂ ਦੇ ਵਿੱਚ ਜਦੋਂ ਤੁਸੀਂ ਇਹਨਾਂ ਨੂੰ ਰਾਜ ਦੇ ਰਹੇ ਸੀ, ਉੱਥੇ ਸਿਮਰਨਜੀਤ ਸਿੰਘ ਮਾਨ ਵੀ ਖੜਾ ਸੀ, ਉਹਦੇ ਬੰਦੇ ਵੀ ਖੜੇ ਸੀ। ਤੁਸੀਂ ਲਗਾਤਾਰ ਉਹਨੂੰ ਹਰਾਉਂਦੇ ਰਹੇ, ਪਰ ਉਹ ਘਰੇ ਨਹੀਂ ਬੈਠਿਆ। ਉਹ ਡੀਆਈਜੀ ਦਾ ਅਹੁਦਾ ਛੱਡ ਕੇ ਆਪਣੀ ਕੌਮ ਦੀ ਸੇਵਾ ਵਾਸਤੇ ਆਇਆ ਸੀ ਤੇ ਅੱਜ ਵੀ ਉੱਥੇ ਖੜਾ ਹੈ। ਅੱਜ ਇੱਕ ਤਸੱਲੀ ਹੈ ਕਿ ਮੇਰਾ ਨੌਜਵਾਨ ਪੁੱਤ 1.5 ਸਾਲ ਦੇ ਆਪਣੀ ਗਲਤੀ ਨੂੰ ਸਮਝ ਗਿਆ ਤੇ ਅੱਜ ਉਹ ਜਦੋਂ ਆਪ ਵਾਲੀ ਗਲਤੀ ਕੀਤੀ ਹੈ, ਉਸ ਤੋਂ ਬਾਅਦ ਮੁੜ ਪਿੱਛੇ ਹੋਇਆ ਤੇ ਉਹ ਆਇਆ ਸਿਮਰਨਜੀਤ ਸਿੰਘ ਮਾਨ ਕੋਲ। ਇਹ ਮੈਨੂੰ ਪੰਜਾਬ ਚੋਂ, ਮੈਨੂੰ ਪਟਿਆਲੇ ਤੋਂ ਰੋਜ਼ ਜਿਹੜੇ ਤੁਹਾਡੇ ਵਰਗੇ ਨੌਜਵਾਨ ਮਿਲਦੇ ਨੇ, ਉੱਥੋਂ ਇਹ ਸੁਨੇਹਾ ਮਿਲ ਰਿਹਾ ਹੈ ਕਿ ਜਦੋਂ ਕਾਂਗਰਸ ਤੋਂ ਤੰਗ ਆ ਕੇ, ਬਾਦਲ ਤੋਂ ਤੰਗ ਆ ਕੇ, ਬੀਜੇਪੀ ਤੋਂ ਤੰਗ ਆ ਕੇ ਮੇਰਾ ਨੌਜਵਾਨ ਪੁੱਤ, ਮੇਰੀ ਧੀ ਚਲੀ ਗਈ ਸੀ ਆਪ ਵੱਲ, ਬੜੀ ਜਲਦੀ ਉਹ ਆਪ ਨੂੰ ਸਮਝ ਕੇ ਪੁੱਠੀ ਮੁੜੀ ਹੈ। ਪਰ ਉਹ ਇੰਨੀ ਕੁ ਸਮਝਦਾਰ ਹੋ ਗਈ ਹੈ, ਉਹ ਪੁੱਠੀ ਹੁਣ ਉਹਨਾਂ ਕੋਲ ਨਹੀਂ ਗਈ ਜਿਨ੍ਹਾਂ ਨੂੰ ਉਹ ਪਹਿਲਾਂ ਨਕਾਰ ਚੁੱਕੀ ਸੀ। ਉਹ ਪੁੱਠੀ ਹੋ ਕੇ ਆਪਣੇ ਅਸਲੀ ਰਸਤੇ ਸਿਮਰਨਜੀਤ ਸਿੰਘ ਮਾਨ ਦੇ ਘਰ ਜਾਈ। ਇਹ ਬੜੀ ਵੱਡੀ ਤਸੱਲੀ ਹੈ। ਇਹਦੇ ਤੇ ਤੁਹਾਡਾ ਤੇ ਮੇਰਾ ਭਵਿੱਖ ਮੁਨਹੱਸਰ ਕਰਦਾ ਹੈ ਕਿ ਅਸੀਂ ਅਗਲਿਆਂ ਸਾਲਾਂ ਦੇ ਵਿੱਚ ਕਰਾਂਗੇ ਕੀ। ਅਸੀਂ ਆਪਣੀਆਂ ਸਰਕਾਰਾਂ ਬਣਾਵਾਂਗੇ, ਅਸੀਂ ਆਪਣੇ ਬੰਦੇ ਪਾਰਲੀਮੈਂਟ 'ਚ ਭੇਜਾਂਗੇ, ਜਿੱਥੇ ਪੰਜਾਬ ਦੀ ਗੱਲ ਹੋਊਗੀ, ਜਿੱਥੇ ਕੌਮ ਦੀ ਗੱਲ ਹੋਏਗੀ। 1.5 ਸਾਲ ਪਹਿਲਾਂ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਸੰਗਰੂਰ ਤੋਂ ਜਿਤਾ ਕੇ ਪਾਰਲੀਮੈਂਟ ਭੇਜਿਆ। 25 ਸਾਲ ਬਾਅਦ ਕਿਸੇ MP ਨੇ ਪਾਰਲੀਮੈਂਟ ਜਾ ਕੇ ਬੋਲਿਆ, ਇੱਥੇ ਸਰਕਾਰ ਦੱਸੇ ਕਿ ਦੀਪ ਸਿੱਧੂ ਕਿਉਂ ਮਰਵਾਇਆ ਹੈ? ਇੱਕ ਸਾਜ਼ਿਸ਼ ਦੇ ਤਹਿਤ। ਸਿੱਧੂ ਮੂਸੇਵਾਲਾ ਕਿਉਂ ਮਰਵਾਇਆ ਹੈ? ਇੱਕ ਸਾਜ਼ਿਸ਼ ਦੇ ਤਹਿਤ। ਆ 7 ਦਿਨ ਪਹਿਲਾਂ, ਸਵਾ ਸਾਲ ਬਾਅਦ ਪੰਜਾਬ ਦੀ ਸਰਕਾਰ ਕੋਰਟ ਵਿੱਚ ਮੰਨੀ ਹੈ ਕਿ ਅਸੀਂ ਮੂਸੇਵਾਲੇ ਦੀ ਸਿਕਿਉਰਿਟੀ ਘਟਾਈ, ਇਸ ਕਰਕੇ ਉਹਦਾ ਕਤਲ ਹੋਇਆ। ਇਹ ਸਰਕਾਰ ਮੰਨੀ ਹੈ, ਇਹ ਆਪ ਵਾਲੀ ਸਰਕਾਰ, ਮਤਲਬ ਕਿ ਇਹਨਾਂ ਨੇ ਆਪ ਕਤਲ ਕਰਵਾਇਆ ਮੂਸੇਵਾਲੇ ਦਾ। ਉਹ ਗੱਲ ਸਿਮਰਨਜੀਤ ਸਿੰਘ ਮਾਨ ਨੇ ਪਾਰਲੀਮੈਂਟ 'ਚ ਪੁੱਛੀ ਹੈ। ਤੁਸੀਂ YouTube ਤੋਂ ਉਹਨਾਂ ਦਾ ਪਾਰਲੀਮੈਂਟ 'ਚ ਕੀਤਾ ਲੈਕਚਰ ਜ਼ਰੂਰ ਸੁਣਿਓ। ਪਹਿਲੀ ਵਾਰ ਹਰਦੀਪ ਸਿੰਘ ਨਿੱਜਰ ਦੀ ਗੱਲ ਕੀਤੀ ਹੈ, ਜਿਹੜਾ ਸਾਡੇ ਕੈਨੇਡਾ ਦੇ ਵਿੱਚ ਮਾਰਿਆ ਹੈ। ਤੁਹਾਡਾ ਖੰਡਾ ਆਜ਼ਾਦ, ਅਵਤਾਰ ਸਿੰਘ ਖੰਡਾ, ਜਿਹੜਾ ਇੱਕ ਸਾਜ਼ਿਸ਼ ਦੇ ਤਹਿਤ ਇੱਕ ਖਾਸ ਕਿਸਮ ਦੀ ਜ਼ਹਿਰ ਦੇ ਕੇ ਇੰਗਲੈਂਡ 'ਚ ਮਰਵਾਇਆ ਹੈ, ਉਹਦੀ ਗੱਲ ਕੀਤੀ ਹੈ ਪਾਰਲੀਮੈਂਟ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਨੇ। ਸਾਡਾ ਪੰਜਵੜ ਪਾਕਿਸਤਾਨ 'ਚ ਮਰਵਾਇਆ ਹੈ ਇੰਡੀਅਨ ਏਜੰਸੀਆਂ ਨੇ, ਉਹਦੀ ਗੱਲ ਕੀਤੀ ਹੈ ਪਾਰਲੀਮੈਂਟ 'ਚ। ਤੇ ਇਹ ਜ਼ਰੂਰ ਸੋਚਿਓ, ਜਦੋਂ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਇਹ ਗੱਲਾਂ ਕਰ ਰਿਹਾ ਸੀ, ਉੱਥੇ ਹਰਸਿਮਰਤ ਵੀ ਸੀ, ਉੱਥੇ ਸੁਖਬੀਰ ਵੀ ਸੀ, ਉੱਥੇ ਹੋਰ ਪੰਜਾਬ ਦੇ MP ਵੀ ਸੀ। ਦੋ ਬੀਜੇਪੀ ਦੇ MP ਛੱਡ ਕੇ 11 ਬੰਦੇ ਸੀ, ਜਿਹਦੇ ਚੋਂ ਇੱਕ ਬੋਲਿਆ, 10 ਦੇ 10 ਨੇ ਇਹ ਵੀ ਨਹੀਂ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਜੋ ਕਹਿ ਰਹੇ ਨੇ ਉਹ ਠੀਕ ਹੈ। ਉਹ ਸਾਨੂੰ ਨਾਲ ਭੇਜੋ। ਇਹ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ 10 ਦੇ 10, 13 ਦੇ 13 ਜਦੋਂ ਮਾਨ ਸਾਹਿਬ ਦੇ ਨਾਲ ਖੜ ਕੇ ਉੱਥੇ ਮੇਜ਼ ਥਪਥਪਾ ਕੇ ਕਹਾਂਗੇ, ਸਾਨੂੰ ਸਾਡੀ ਗੱਲ ਦਾ ਜਵਾਬ ਚਾਹੀਦਾ ਹੈ, ਫਿਰ ਤੁਹਾਨੂੰ ਦਿਸੇਗਾ ਕਿ ਕੌਮ ਬੋਲ ਰਹੀ ਹੈ, ਪੰਜਾਬ ਬੋਲ ਰਿਹਾ ਹੈ। ਉੱਥੇ ਘੁੱਗੂ ਨਹੀਂ ਬੈਠੇ ਹੋਣਗੇ। ਜਿਵੇਂ ਦੀਪ ਕਹਿੰਦਾ ਹੁੰਦਾ ਸੀ ਸਿੱਧੂ, ਭੇਡਾਂ ਮੁੰਨੀਆਂ ਜਾ ਸਕਦੀਆਂ ਨੇ, ਸਮਝਾਈਆਂ ਨਹੀਂ ਜਾ ਸਕਦੀਆਂ। 40 ਸਾਲ ਅਸੀਂ ਬਹੁਤ ਧੋਖਾ ਖਾ ਲਿਆ। ਬੇਸ਼ੱਕ ਮੈਂ ਤੇ ਮੇਰੀ ਪਾਰਟੀ ਨੇ ਉਸ ਧੋਖੇ 'ਚ ਕਦੇ ਪੈਰ ਨਹੀਂ ਰੱਖਿਆ, ਪਰ ਤੁਸੀਂ ਵੀ ਤਾਂ ਮੇਰਾ ਪਰਿਵਾਰ ਹੋ, ਮਾਨ ਸਾਹਿਬ ਦਾ ਪਰਿਵਾਰ ਹੋ। ਜੇ ਅੱਜ ਵੀ ਤੁਸੀਂ ਸਮਝ ਗਏ, ਮੈਂ ਜਦੋਂ ਆਪਣੀਆਂ ਅੱਖਾਂ ਮੀਚੂੰਗਾ, ਮੈਂ ਆਪਣੇ ਅਕਾਲ ਪੁਰਖ ਦਾ ਧੰਨਵਾਦ ਕਰਕੇ ਜਾਊਂਗਾ ਕਿ ਮੇਰੇ ਜਿਉਂਦੇ ਜੀ ਮੇਰੀ ਅਗਲੀ ਪੀੜ੍ਹੀ ਇਹ ਸਮਝ ਗਈ ਕਿ ਸੰਤ ਜਰਨੈਲ ਸਿੰਘ ਕੀ ਕਹਿਣਾ ਚਾਹੁੰਦਾ ਸੀ ਤੇ ਉਹ ਮਿਸ਼ਨ ਲੈ ਕੇ ਤੁਰ ਗਈ ਹੈ।
ਬਸ ਸਾਡੀਆਂ ਇਹੀ ਗੱਲਾਂ ਨੇ, ਬਾਕੀ ਗੱਲਾਂ ਤੁਸੀਂ ਮੀਡੀਆ 'ਚੋਂ ਦੇਖੋ, ਸੋਸ਼ਲ ਮੀਡੀਆ 'ਚੋਂ ਦੇਖੋ। 78 ਤੋਂ ਲੈ ਕੇ 24 ਤੱਕ 47 ਸਾਲ ਬਣਦੇ ਨੇ। 47 ਸਾਲ ਦਾ ਸੰਤਾਪ ਮੈਂ ਤੇ ਮੇਰੇ ਵਰਗਿਆਂ ਨੇ ਆਪਣੇ ਤਨ, ਮਨ ਤੇ ਆਪਣੀ ਆਤਮਾ ਦੇ ਉੱਤੇ ਰੱਖ ਕੇ, ਆਪਣਾ ਸਭ ਕੁਝ ਦਾਅ ਤੇ ਲਾ ਕੇ ਤਨ, ਮਨ, ਧਨ ਕੌਮ ਦੀ ਸੇਵਾ ਕੀਤੀ ਹੈ। ਇਸ ਨਿਰਸਵਾਰਥ ਸੇਵਾ ਨੂੰ ਜੇ ਤੁਸੀਂ ਆਪਣੇ ਵਿਚਾਰ 'ਚ ਲਿਆ ਕੇ ਸਾਨੂੰ ਵੋਟ ਪਾਓਗੇ ਤਾਂ ਮੈਨੂੰ ਇਹ ਵਿਸ਼ਵਾਸ ਹੈ ਕਿ ਪੰਜਾਬ ਦੇ ਵਿੱਚ ਇੱਕ ਐਸਾ ਵੱਡਾ ਹੌਸਲਾ ਆਊਗਾ ਜਿਹਦੇ ਤੋਂ ਪਹਿਲਾਂ ਵੀ ਇੰਡੀਆ ਦੀਆਂ, ਦਿੱਲੀ ਦੀਆਂ ਸਰਕਾਰਾਂ ਡਰਦੀਆਂ ਰਹੀਆਂ ਨੇ, ਭਾਵੇਂ ਇੱਥੇ ਅਬਦਾਲੀ ਸੀ, ਭਾਵੇਂ ਮੁਗਲ ਸੀ, ਭਾਵੇਂ ਅੰਗਰੇਜ਼ ਸੀ। ਜੇ ਉਹ ਡਰਦੇ ਸੀ, ਕੇਵਲ ਪੰਜਾਬ ਤੇ ਸਿੱਖਾਂ ਤੋਂ ਡਰਦੇ ਸੀ। ਆਹ ਸਰਕਾਰ ਵੀ ਡਰੂਗੀ, ਘੱਟੋ ਘੱਟ ਸਾਡੇ ਨਾਲ ਬੇਇਨਸਾਫੀ ਨਹੀਂ ਕਰੂਗੀ। ਅੱਜ ਮੈਂ ਅਖੀਰਲੀ ਗੱਲ ਇਹ ਕਹਿ ਕੇ ਚੱਲਿਆ, ਜਿੰਨੇ ਨੌਜਵਾਨ ਤੁਸੀਂ ਅੱਜ ਇੱਥੇ ਬੈਠੇ ਹੋ ਤੇ ਖੜ੍ਹੇ ਹੋ, ਜੇ ਤੁਸੀਂ ਮੇਰੇ ਜਾਣ ਤੋਂ ਬਾਅਦ ਆਪਣੇ ਬਜ਼ੁਰਗਾਂ ਨੂੰ ਨਾਲ ਲੈ ਕੇ ਇਹ ਤਹੱਈਆ ਕਰ ਲਓ ਕਿ ਅਸੀਂ ਕੇਵਲ ਆਪਣੇ ਪਿੰਡ ਤੱਕ ਸੀਮਿਤ ਨਹੀਂ ਰਹਿਣਾ, ਅਸੀਂ ਜਿੱਥੇ ਕਿਤੇ ਵੀ ਸਾਡੀ ਅਪਰੋਚ ਹੈ, ਜਾਣ ਪਛਾਣ ਹੈ, ਸੋਸ਼ਲ ਮੀਡੀਆ ਰਾਹੀਂ ਉਹ ਵੋਟਾਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਪਾਉਣੀਆਂ ਨੇ। ਤਾਂ ਮੈਂ ਇਹ ਕਹਿਣਾ ਕਿ ਮਿਸ਼ਨ ਅੱਜ ਹੀ ਫਤਿਹ ਹੈ,
ਬੋਲੇ ਸੋ ਨਿਹਾਲ।
ਕਿਉਂਕਿ ਮੈਨੂੰ ਵੀ ਤਾਂ ਇੰਨੇ ਲੰਮੇ ਸਮਾਂ ਹੋ ਗਿਆ, ਇਹੋ ਜਿਹਾ ਨੌਜਵਾਨਾਂ ਦਾ ਉਤਸ਼ਾਹ ਪਿੰਡੋਂ ਪਿੰਡ ਮੈਂ ਨਹੀਂ ਦੇਖਿਆ। ਹਾਂ, ਫਤਿਹਗੜ੍ਹ ਸਾਹਿਬ ਸੰਤਾਂ ਦੀ ਜਦੋਂ ਅਸੀਂ ਜਨਮ ਦਿਨ ਮਨਾਉਂਦੇ ਹਾਂ 12 ਫਰਵਰੀ ਨੂੰ, ਉੱਥੇ ਬਹੁਤ ਇਕੱਠ ਹੋ ਜਾਂਦਾ ਹੈ, ਪਰ ਐ ਪਿੰਡਾਂ ਵਿੱਚ ਇੰਨਾ ਵੱਡਾ ਰਿਸਪੌਂਸ, ਉਹ ਵੀ ਵੋਟਾਂ ਤੇ, ਇੰਨੇ ਇੰਨੇ ਵੱਡੇ ਸਰਮਾਏਦਾਰਾਂ ਦੇ ਖੜਨ ਦੇ ਉਲਟ ਸਾਡੇ ਕੋਲ ਆ ਕੇ ਸਾਡਾ ਪਿਆਰ ਨਾਲ ਗੱਲ ਸੁਣਦੇ ਹੋਣ, ਇਹ ਇੱਕ ਬਹੁਤ ਵੱਡਾ ਸਿਧਾਂਤਕ ਇਨਕਲਾਬ ਹੈ। ਇਸ ਸਿਧਾਂਤਕ ਇਨਕਲਾਬ ਨੂੰ ਆਪਣੇ ਮਨ 'ਚ ਵਸਾ ਕੇ ਰੱਖਿਓ। ਮਹਿੰਦਰਪਾਲ ਸਿੰਘ ਜਿਉਂਦਾ ਜਾਂ ਨਹੀਂ ਜਿਉਂਦਾ, ਇਹ ਮਾਇਨਾ ਨਹੀਂ ਰੱਖਦਾ। ਮਹਿੰਦਰਪਾਲ ਸਿੰਘ ਨੇ ਜਿਸ ਸਿਧਾਂਤ ਦੀ ਸੇਵਾ ਕੀਤੀ ਹੈ, ਜੇ ਉਹ ਸਿਧਾਂਤ ਜਿਉਂਦਾ ਹੈ ਤਾਂ ਮਹਿੰਦਰਪਾਲ ਸਿੰਘ ਆਪਣੇ ਆਪ ਜਿਉਂਦਾ ਹੋਊਗਾ। ਇਸ ਲਈ ਬਹੁਤ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੇ ਪੰਜਾਬ ਦੀ, ਆਪਣੀ ਕੌਮ ਦੀ ਰਖਵਾਲੀ ਕਰਨ ਵਾਸਤੇ ਉੱਠੋ, ਤੁਰੋ ਤੇ ਜਿੱਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।